ਕਦੇ ਉਹ ਕਿਸਾਨਾਂ ਲਈ ਵਿਵਾਦ ਪੈਦਾ ਕਰਦੀ ਆ, ਕਦੇ ਸਿੱਖੀ ਭਾਵਨਾ ਲਈ ਕਰਦੀ ਆ, ਕਦੇ ਉਹ ਪੰਜਾਬ ਲਈ ਕਰਦੀ ਆ। ਤੇ ਭਾਵੇਂ ਕਿ ਐਮਰਜੈਂਸੀ ਦਾ ਅਸਲ ਇਤਿਹਾਸ ਤਾਂ ਜਿਹੜਾ ਨੱਬੇ ਪਰਸੈਂਟ ਸਿੱਖਾਂ ਨਾਲ ਹੀ ਜੁੜਿਆ ਤੇ ਖਾਸ ਤੌਰ ਤੇ ਪੰਜਾਬ ਤੇ ਅਕਾਲੀ ਦਲ ਨਾਲ ਜੁੜਿਆ, ਤੇ ਉਹਦੇ ਵਿੱਚ ਸਿੱਖਾਂ ਦੇ ਨਾਲ ਸੰਬੰਧਿਤ ਧਾਰਮਿਕ ਸ਼ਖਸੀਅਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਰਗੇ ਇਹ ਲੋਕਾਂ ਤੋਂ ਉਹਨਾਂ ਵੱਲੋਂ ਗਲਤ ਐਲਾਨ ਕਰਵਾਏ ਜਾ ਰਹੇ ਨੇ। ਸੋ ਇਹ ਜਿਹੜੀ ਫਿਲਮ ਹੈ, ਇਸ ਫਿਲਮ ਦੇ ਬਾਰੇ ਸਿੱਖ ਭਾਵਨਾਵਾਂ ਨੇ ਵਿਰੋਧ ਕੀਤਾ। ਜਲੰਧਰ ਵਰਗੇ ਸ਼ਹਿਰ ਦੇ ਅੰਦਰ ਜੀ ਸਟੂਡੀਓ ਜਿਹੜੀ ਹੈਗੀ ਆ, ਜਿਨ੍ਹਾਂ ਨੇ ਇਹ ਜਾਰੀ ਕੀਤਾ ਟ੍ਰੇਲਰ, ਉਹਨੂੰ ਵੀ ਜਿਹੜਾ ਕਾਨੂੰਨੀ ਨੋਟਿਸ ਜਿਹੜਾ ਭੇਜਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਨਾ ਰਣੌਤ ਜਿਹੜੀ ਕਿ ਅਕਸਰ ਵਿਵਾਦਾਂ ਵਿੱਚ ਰਹਿੰਦੀ ਆ ਤੇ ਇਹਨਾਂ ਵਿਵਾਦਾਂ ਕਰਕੇ ਉਹ ਸੱਤਾ ਦੀਆਂ ਪੌੜੀਆਂ ਚੜ੍ਹ ਕੇ ਉਹ ਦਿੱਲੀ ਅੰਦਰ ਲੋਕ ਸਭਾ ਵਿੱਚ ਪਹੁੰਚੀ ਹੈ, ਤੇ ਹਾਲੇ ਵੀ ਇਹ ਵਿਵਾਦ ਪੈਦਾ ਕਰਨ ਤੋਂ ਉਹ ਆਪਣੇ ਆਪ ਨੂੰ ਸੁਰਖਰੂ ਨਹੀਂ ਕਰ ਰਹੀ। ਕਦੇ ਉਹ ਕਿਸਾਨਾਂ ਲਈ ਵਿਵਾਦ ਪੈਦਾ ਕਰਦੀ ਆ, ਕਦੇ ਸਿੱਖੀ ਭਾਵਨਾ ਲਈ ਕਰਦੀ ਆ, ਕਦੇ ਉਹ ਪੰਜਾਬ ਲਈ ਕਰਦੀ ਆ। ਹੁਣ ਜਿਹੜੀ ਗੱਲ ਇੱਕ ਫਿਲਮ ਬਣਾਈ ਜਾ ਰਹੀ ਆ ਜਿਹਦਾ ਨਾਂ ਜਿਹੜੀ ਆ ਐਮਰਜੈਂਸੀ ਆ, ਤੇ ਭਾਵੇਂ ਕਿ ਐਮਰਜੈਂਸੀ ਦਾ ਅਸਲ ਇਤਿਹਾਸ ਤਾਂ ਜਿਹੜਾ ਨੱਬੇ ਪਰਸੈਂਟ ਸਿੱਖਾਂ ਨਾਲ ਹੀ ਜੁੜਿਆ ਤੇ ਖਾਸ ਤੌਰ ਤੇ ਪੰਜਾਬ ਤੇ ਅਕਾਲੀ ਦਲ ਨਾਲ ਜੁੜਿਆ, ਉਹਦੇ ਬਾਰੇ ਤਾਂ ਸ਼ਾਇਦ ਕੋਈ ਗੱਲ ਦਿਖਾਈ ਨਹੀਂ ਦਿੱਤੀ। ਉਸ ਦੀ ਫਿਲਮ ਦਾ ਇੱਕ ਟ੍ਰੇਲਰ ਜਾਰੀ ਹੋਇਆ, ਜਿਸ ਟ੍ਰੇਲਰ ਦੇ ਵਿੱਚ ਕੁਝ ਸਕਿੰਟਾਂ ਦਾ ਜਿਹੜਾ ਰੋਲ ਆ ਸਿੱਖੀ ਦਾ ਦਿਖਾਇਆ ਗਿਆ, ਤੇ ਉਹਦੇ ਵਿੱਚ ਸਿੱਖਾਂ ਦੇ ਨਾਲ ਸੰਬੰਧਿਤ ਧਾਰਮਿਕ ਸ਼ਖਸੀਅਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਰਗੇ ਇਹ ਲੋਕਾਂ ਤੋਂ ਉਹਨਾਂ ਵੱਲੋਂ ਗਲਤ ਐਲਾਨ ਕਰਵਾਏ ਜਾ ਰਹੇ ਨੇ ਤੇ ਲੋਕਾਂ ਨੂੰ ਮਾਰਨ ਦੇ ਦ੍ਰਿਸ਼ ਦਿਖਾਏ ਜਾ ਰਹੇ ਨੇ, ਜਿਹੜਾ ਕਿ ਸਿੱਖ ਕਦੇ ਵੀ ਕਿਸੇ ਤੇ ਜਿੰਨਾ ਜ਼ਬਰ ਤੇ ਜ਼ੁਲਮ ਕਰਦਾ, ਉਹ ਸਗੋਂ ਤੇ ਜਾਬਰ ਤੇ ਜ਼ਾਲਮ ਦਾ ਨਾਸ ਕਰਦਾ। ਸੋ ਇਹ ਜਿਹੜੀ ਫਿਲਮ ਹੈ, ਇਸ ਫਿਲਮ ਦੇ ਬਾਰੇ ਸਿੱਖ ਭਾਵਨਾਵਾਂ ਨੇ ਵਿਰੋਧ ਕੀਤਾ। ਜਲੰਧਰ ਵਰਗੇ ਸ਼ਹਿਰ ਦੇ ਅੰਦਰ ਭਾਵੇਂ ਕਿ ਇਹ ਛੇ ਸਤੰਬਰ ਨੂੰ ਰਿਲੀਜ਼ ਹੋਣੀ ਆ ਸਿਨੇਮਿਆਂ ਦੇ ਵਿੱਚ, ਤੇ ਅੱਜ ਹੀ ਸਿਨੇਮਿਆਂ ਦੇ ਵਿੱਚ ਜਾ ਕੇ ਸੰਗਤਾਂ ਨੇ, ਜਥੇਬੰਦੀਆਂ ਨੇ ਆਪਣਾ ਰੋਸ ਦਰਜ ਕਰਵਾ ਦਿੱਤਾ। ਇਸੇ ਸਬੰਧ 'ਚ ਗੰਭੀਰਤਾ ਨੂੰ ਲੈਂਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਇੱਕ ਪੱਤਰ ਜਿਹੜਾ ਵਾ ਦੇਸ਼ ਦਾ ਜਿਹੜਾ ਸਾਡਾ ਇਨਫੋਰਮੇਸ਼ਨ ਬ੍ਰੌਡਕਾਸਟਿੰਗ ਮੰਤਰੀ ਨੇ ਅਸ਼ਵਨੀ ਵੈਸ਼ਨਵ ਜੀ, ਇੱਕ ਪੱਤਰ ਜਿਹੜਾ ਉਹਨਾਂ ਨੂੰ ਜਿਹੜਾ ਲਿਖਤੀ ਤੌਰ ਤੇ ਦਿੱਤਾ ਗਿਆ, ਤੇ ਦੂਸਰਾ ਪੱਤਰ ਜਿਹੜਾ ਵਾ ਉਹ ਪ੍ਰਸੂਨ ਜੋਸ਼ੀ ਜਿਹੜੇ ਕਿ ਚੇਅਰਪਰਸਨ ਨੇ, ਜਿਹਨੂੰ ਸੈਂਸਰ ਬੋਰਡ ਕਿਹਾ ਜਾਂਦਾ, ਉਸ ਨੂੰ ਇਹ ਪੱਤਰ ਦੋ ਜਿਹੜੀਆਂ ਸੰਸਥਾਵਾਂ ਨੂੰ ਭੇਜੇ ਗਏ ਆ, ਤਾਂ ਕਿ ਇਸ ਦੇ ਫਿਲਮ ਦੇ ਬਾਰੇ 'ਚ ਅਸੀਂ ਆਪਣੀ ਭਾਵਨਾਵਾਂ ਜਿਹੜੀ ਦੱਸ ਸਕੀਏ। ਸਿੱਖਾਂ ਦੀ ਜਿਹੜੀ ਭਾਵਨਾ ਦੀ ਤਰਜਮਾਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨਾਂ ਪੱਤਰਾਂ ਰਾਹੀਂ ਦੱਸਿਆ। ਉਹਦੇ 'ਚ ਦੱਸਿਆ ਗਿਆ ਕਿ ਇਸ ਇੱਕ ਸਾਜ਼ਿਸ਼ ਅਧੀਨ ਚੱਲ ਰਹੀ ਆ ਤੇ ਇਸ ਦੇ ਵਿੱਚ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ, ਸਿੱਖਾਂ ਦੀਆਂ ਧਾਰਮਿਕ ਸ਼ਖਸੀਅਤਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ, ਸਿੱਖ ਕਰੈਕਟਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ। ਸੋ ਇਹ ਗੱਲ ਕਹੀ ਗਈ ਆ ਕਿ ਇਹ ਫਿਲਮ ਨੂੰ ਜਾਰੀ ਕਰਨ ਤੋਂ ਪਹਿਲਾਂ ਇਸ ਫਿਲਮ ਦਾ ਪੂਰਾ ਜਿਹੜਾ ਸਕ੍ਰਿਪਟ ਆ ਉਹ ਜਿਹੜੀ ਆ ਧਿਆਨ ਨਾਲ ਦੇਖੀ ਜਾਵੇ, ਤਾਂ ਕਿ ਇਹ ਦੇਸ਼ ਦੇ ਅੰਦਰ ਕਿਸੇ ਤਰ੍ਹਾਂ ਦੀ ਨਫ਼ਰਤ ਨਾ ਪੈਦਾ ਕਰੇ। ਸੋ ਇਸ ਗੱਲ ਲਈ ਅਸੀਂ ਪਹਿਲਾਂ ਵੀ ਜਿਹੜਾ ਸਰਕਾਰਾਂ ਤੱਕ, ਇਨਫੋਰਮੇਸ਼ਨ ਟੈਕਨੋਲੋਜੀ ਜਿਹੜਾ ਮੰਤਰਾਲਾ ਉਹਨੂੰ ਮਿਲ ਕੇ ਕਿ ਜਿਹੜਾ ਜਿਹੜਾ ਬੋਰਡ ਆ, ਸੈਂਸਰ ਬੋਰਡ ਆ, ਉਹਦੇ ਵਿੱਚ ਸਾਰੇ ਧਰਮਾਂ ਦੇ ਨੁਮਾਇੰਦੇ ਲਿਆਂਦੇ ਜਾਣ, ਤਾਂ ਕਿ ਕਿਸੇ ਵੀ ਧਰਮ ਦਾ ਜਿਹੜਾ ਇਸ ਦੇ ਵਿੱਚ ਕੋਈ ਖਿਲਵਾੜ, ਉਹਨਾਂ ਦੀ ਭਾਵਨਾ ਦਾ ਖਿਲਵਾੜ ਨਾ ਹੋਵੇ। ਅਖੀਰ ਦੇ ਵਿੱਚ ਜਿਹੜਾ ਸਾਡਾ ਜੀ ਜੀ ਸਟੂਡੀਓ ਜਿਹੜੀ ਹੈਗੀ ਆ, ਜਿਨ੍ਹਾਂ ਨੇ ਇਹ ਜਾਰੀ ਕੀਤਾ ਟ੍ਰੇਲਰ, ਉਹਨੂੰ ਵੀ ਜਿਹੜਾ ਕਾਨੂੰਨੀ ਨੋਟਿਸ ਜਿਹੜਾ ਭੇਜਿਆ ਗਿਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਵੱਡਾ ਨੋਟਿਸ ਲਿਆ ਤੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਉਹਨਾਂ ਵੱਲੋਂ ਇਹ ਜਿਹੜੇ ਪੱਤਰ ਆ ਉਹਨਾਂ ਸਰਕਾਰ ਨੂੰ ਜਿਹੜੇ ਅੱਜ ਇਹ ਭੇਜੇ ਗਏ ਆ। ਸਾਨੂੰ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਸਰਕਾਰ ਇਸ ਗੱਲ ਨੂੰ ਗੰਭੀਰਤਾ ਨਾਲ ਲਏਗੀ ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ, ਇਸ ਤਰ੍ਹਾਂ ਦੀਆਂ ਸ਼ਰਾਰਤਾਂ ਸਿੱਖਾਂ ਨੂੰ ਬਦਨਾਮ ਕਰਨ ਦੀਆਂ ਹੋ ਰਹੀਆਂ ਨੇ, ਉਹਨਾਂ ਤੇ ਜਿਹੜਾ ਕਿ ਵਿਰਾਮ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।